Punjab ਤੇ ਪੰਜਾਬੀ ਖਾਤਰ ਕੁਰਬਾਨੀਆਂ ਦੇਣ ਦੀ ਹੋੜ ਵਿੱਚ ਕੁੱਦੇ ਪੰਜਾਬੀਆਂ ਸਦਕਾ 1 ਨਵੰਬਰ 1966 ਨੂੰ ਪੰਜਾਬੀ ਸੂਬਾ ਹੋਂਦ ਵਿੱਚ ਆਇਆ। ਛੇ ਦਹਾਕਿਆਂ ਮਗਰੋਂ ਪੰਜਾਬ ਵਿੱਚ ਪੰਜਾਬੀ ਦੀ ਆਤਮਾ ਕਿੰਨੀ ਖੁਸ਼ਹਾਲ ਹੈ, ਇਹ ਦੇਖਣ ਲਈ ਸਿਰਫ਼ ਇੱਥੇ ਹੀ ਨਹੀਂ, ਕਿਸੇ ਵੀ ਸੂਬੇ ਦੀ ਮਾਂ ਭਾਸ਼ਾ ਦੇ ਦਫ਼ਤਰ ਦੀ ਦਸ਼ਾ ਖੁਦ ਬਖੁਦ ਦੱਸ ਦਿੰਦੀ ਹੈ। ਜਿੱਥੇ ਮਾਂ ਭਾਸ਼ਾ ਲਈ ਪੰਜਾਬੀਆਂ ਨੇ ਆਪਣੀ ਜਾਨ ਕੱਢ ਕੇ ਰੱਖ ਦਿੱਤੀ, ਅੱਜ ਉੱਥੋਂ ਦੇ ਭਾਸ਼ਾ ਦਫ਼ਤਰ ਦੀ ਦਸ਼ਾ ਤਰਸ ਖਾਂਦੀ ਹੈ ਆਪਣੇ ਆਪ ਉੱਤੇ। ਇੱਥੋਂ ਦੀਆਂ ਖਾਲੀ ਕੁਰਸੀਆਂ ਹਾਕਾਂ ਮਾਰ ਬੁਲਾ ਰਹੀਆਂ ਨੇ ਆਪਣੇ ਵਾਰਸਾਂ ਨੂੰ। ਵਰ੍ਹਿਆਂ ਤੋਂ ਸੋਚ ਰਹੀਆਂ ਨੇ, ਕਿੱਧਰ ਗਏ ਮੈਨੂੰ ਰਕਾਨ ਬਣਾਉਣ ਵਾਲੇ? Patiala ਜ਼ਿਲ੍ਹੇ 'ਚ ਸਥਿਤ bhashavvibhaag Punjab ਦੇ ਮੌਜੂਦਾ ਡਾਇਰੈਕਟਰ ਲੇਖਕ Jaswant Singh Zafar ਆਪਣੇ ਪੱਧਰ ਤੇ ਕਈ ਕੋਸ਼ਿਸ਼ਾਂ ਕਰ ਰਹੇ ਨੇ, ਪਰ ਉਹਨਾਂ ਵੀ ਅਫ਼ਸੋਸ ਜ਼ਾਹਿਰ ਕਰਦਿਆਂ ਦੱਸਿਆ ਕਿ ਦਫ਼ਤਰ ਦੀ ਪਛਾਣ ਹੁਣ ਕਮਜ਼ੋਰ ਪੈ ਗਈ ਹੈ।
ਇਹ ਭਾਸ਼ਾ ਵਿਭਾਗ ਦੀਆਂ ਪੁਸਤਕਾਂ ਕਿਸੇ ਵੇਲੇ ਇਹਦੀ ਪਛਾਣ ਸੀਗੀਆਂ। ਭਾਸ਼ਾ ਵਿਭਾਗ ਨੇ ਬਹੁਤ ਮੁੱਲਵਾਨ ਕਿਤਾਬਾਂ ਛਾਪੀਆਂ। ਇਹਦੇ ਵਿੱਚ ਵੀ ਭਾਸ਼ਾ ਵਿਭਾਗ ਦਾ ਇੱਕ ਨਿਰਭਰਤਾ ਹੈਗੀ ਆ ਪ੍ਰਿੰਟਿੰਗ ਤੇ ਸਟੇਸ਼ਨਰੀ ਵਿਭਾਗ ਤੇ, ਤੇ ਉਹਨਾਂ ਵੱਲੋਂ ਇਹਦੀ ਛਪਾਈ ਕੀਤੀ ਜਾਂਦੀ ਆ ਤੇ ਬਜਟ ਖਜ਼ਾਨਾ ਵਿਭਾਗ ਤੋਂ ਮਿਲਦਾ, ਬਜਟ ਭਾਸ਼ਾ ਵਿਭਾਗ ਨੂੰ ਮਿਲਦਾ, ਫਿਰ ਉਹ ਦੱਸਦੇ ਆ ਉਹਨਾਂ ਨੂੰ ਪ੍ਰਿੰਟਿੰਗ ਐਂਡ ਸਟੇਸ਼ਨਰੀ ਨੂੰ ਕਿ ਸਾਨੂੰ ਬਜਟ ਮਿਲ ਗਿਆ, ਸਾਡੀਆਂ ਕਿਤਾਬਾਂ ਛਾਪ ਦਿਓ, ਤੇ ਉਹ ਜੇ ਨਹੀਂ ਛਪਦੀਆਂ ਤਾਂ ਬਜਟ ਲੈਪਸ ਹੋ ਜਾਂਦਾ। ਤੇ ਪਿਛਲੇ ਕਈ ਸਾਲਾਂ ਤੋਂ ਕਰੋੜਾਂ ਦਾ ਬਜਟ ਭਾਸ਼ਾ ਵਿਭਾਗ ਦਾ ਇਸੇ ਕਰਕੇ ਲੈਪਸ ਹੋ ਗਿਆ ਕਿ ਪ੍ਰਿੰਟਿੰਗ ਤੇ ਸਟੇਸ਼ਨਰੀ ਵਿਭਾਗ ਉਹ ਕਿਤਾਬਾਂ ਛਾਪ ਨਹੀਂ ਸਕਿਆ।
ਸ਼ਾਇਦ ਇਸੇ ਕਾਰਨ ਵਿਭਾਗ ਦੇ ਰੀਡਿੰਗ ਹਾਲ ਵਿੱਚ ਕੋਈ ਵਿਰਲਾ ਹੀ ਦਿਖਾਈ ਦਿੰਦਾ ਹੈ। ਲਾਇਬ੍ਰੇਰੀ ਵਿੱਚ ਪਈਆਂ ਕਿਤਾਬਾਂ ਤੇ ਧੂੜ ਪੈ ਰਹੀ ਹੈ, ਜਿਨ੍ਹਾਂ ਨੂੰ ਫਰੋਲਣ ਵਾਲਾ ਕੋਈ ਨਹੀਂ ਦਿਸਦਾ। ਗਿਣੇ ਚੁਣੇ ਵਿਭਾਗ ਦੇ ਅਧਿਕਾਰੀ ਹੀ ਇਹਨਾਂ ਕਿਤਾਬਾਂ ਦਾ ਖ਼ਿਆਲ ਰੱਖ ਰਹੇ ਨੇ। ਲੇਖਕਾਂ ਦੀਆਂ ਤਸਵੀਰਾਂ ਨੂੰ ਦੇਖ ਇਉਂ ਲੱਗਦਾ ਹੈ ਜਿਵੇਂ ਆਪਣੇ ਪਾਠਕਾਂ ਦੀ ਤਲਾਸ਼ ਵਿੱਚ ਹੋਣ। ਇਹੀ ਹਾਲ ਵਿਭਾਗ ਦੀ ਪੁਸਤਕ ਪ੍ਰਦਰਸ਼ਨੀ ਦਾ ਹੈ। ਹੁਣ ਤਾਂ ਵਿਭਾਗ ਇਸ ਨੂੰ ਸਾਂਭਣ ਵਾਲੇ ਅਧਿਕਾਰੀਆਂ ਤੋਂ ਵੀ ਸੱਖਣਾ ਹੁੰਦਾ ਜਾ ਰਿਹਾ ਹੈ।
ਇਹ ਭਾਸ਼ਾ ਵਿਭਾਗ ਵਿੱਚ ਬਹੁਤ ਸਾਰੀਆਂ ਕਰਮਚਾਰੀਆਂ ਦੀਆਂ, ਅਫਸਰਾਂ ਦੀਆਂ ਅਸਾਮੀਆਂ ਖਾਲੀ ਨੇ। 1993 ਵਿੱਚ ਸ਼ਾਇਦ ਭਾਸ਼ਾ ਵਿਭਾਗ ਨੇ ਆਪਣੇ ਤੌਰ ਤੇ ਭਰਤੀ ਕੀਤੀ ਸੀ, ਉਦੋਂ ਬਾਅਦ ਕੋਈ ਭਰਤੀ ਹੋਈ ਨਹੀਂ। ਡੈਪੂਟੇਸ਼ਨ ਤੇ ਇੱਧਰੋਂ ਉੱਧਰੋਂ ਅਫਸਰ ਵੀ ਤੇ ਕਰਮਚਾਰੀ ਆਉਂਦੇ ਰਹੇ ਨੇ। ਤੇ ਹੁਣ ਵੀ ਸਾਡੇ ਕੋਲ ਮਿਸਾਲ ਦੇ ਤੌਰ ਤੇ ਜਿਵੇਂ ਕੰਪਿਊਟਰ ਸਿਖਾਉਣ ਵਾਲੇ ਇੰਸਟ੍ਰਕਟਰ ਨੇ, ਜਿਹੜੇ ਜ਼ਿਲ੍ਹਿਆਂ ਦੇ ਕੰਪਿਊਟਰ ਸੈਂਟਰਾਂ 'ਚ ਕੰਮ ਕਰਦੇ ਨੇ, ਉਹ ਤਕਰੀਬਨ ਸਾਰੀਆਂ ਹੀ ਪੋਸਟਾਂ ਖਾਲੀ ਨੇ, ਸ਼ਾਇਦ ਇੱਕ ਜਾਂ ਦੋ ਹੀ ਨੇ, ਸਾਰੀਆਂ ਖਾਲੀ ਨੇ। ਸਾਰੇ ਜ਼ਿਲ੍ਹਿਆਂ 'ਚ ਸਾਡੇ ਕੰਪਿਊਟਰ ਸਿਖਲਾਈ ਦੇ ਜਿਹੜੇ ਟਾਈਪ ਸਿਖਲਾਈ ਦੇ ਕੇਂਦਰ ਨੇ, ਬੰਦ ਹੋ ਚੁੱਕੇ ਨੇ।
ਸਰਕਾਰਾਂ ਦੀ ਬੇਧਿਆਨੀ ਕਾਰਨ ਸਿਖਲਾਈ ਕੇਂਦਰ ਤਾਂ ਹੱਥੋਂ ਗਏ ਹੀ, ਭਾਸ਼ਾ ਵਿਭਾਗ ਦੀ ਵਡਮੁੱਲੀ ਇਮਾਰਤ ਵੀ ਇਸ ਤੋਂ ਖੋਹ ਲਈ ਗਈ, ਜਦੋਂ ਇਸ ਦੇ ਲੇਖਕ ਭਵਨ ਤੇ NCC ਨੇ ਨਾਜਾਇਜ਼ ਕਬਜ਼ਾ ਕਰ ਲਿਆ।
ਹਾਂ, ਲੇਖਕ ਭਵਨ 1992 ਚ ਬਹੁਤ ਚਾਅ ਨਾਲ ਸਰਕਾਰ ਨੇ ਬਣਾਇਆ ਸੀ ਕਿ ਜਿਹੜੇ ਲੇਖਕਾਂ ਦੀਆਂ, ਪੰਜਾਬੀ ਦੇ ਲੇਖਕਾਂ ਦੀਆਂ ਜਾਂ ਪੰਜਾਬ 'ਚ ਵਸਦੇ ਲੇਖਕਾਂ ਦੀਆਂ ਦੋ ਤੋਂ ਵੱਧ ਪੁਸਤਕਾਂ ਛਪੀਆਂ, ਉਹ ਇੱਥੇ ਕਦੇ ਵੀ ਠਹਿਰ ਸਕਦੇ ਨੇ, ਮੁਫ਼ਤ ਠਹਿਰ ਸਕਦੇ ਨੇ। ਤਾਂ ਉਹਨਾਂ ਦੇ ਠਹਿਰਨ ਦੇ ਪ੍ਰਬੰਧ ਦੇ ਉਦੇਸ਼ ਨਾਲ ਉਸ ਵੇਲੇ ਦੇ ਮੁੱਖ ਮੰਤਰੀ ਸਾਹਿਬ ਨੇ ਪਟਿਆਲੇ ਦੀ ਸਭ ਤੋਂ ਖੂਬਸੂਰਤ ਇਮਾਰਤ ਤੇ ਤਾਮੀਲ ਕਰਾਈ ਸੀ। ਪਰ ਮਗਰੋਂ ਕਿਸੇ ਸ਼ਾਇਦ ਡਿਪਟੀ ਕਮਿਸ਼ਨਰ ਨੇ ਇਹਨੂੰ ਗੈਰ ਕਾਨੂੰਨੀ ਤੌਰ ਤੇ ਇੱਕ ਕੇਂਦਰੀ ਅਦਾਰੇ NCC ਦੇ ਹਵਾਲੇ ਕਰ ਦਿੱਤਾ, ਜਿਹਦੀ ਹਰ ਮੀਟਿੰਗ ਦੇ ਵਿੱਚ ਕੇਂਦਰੀ ਲੇਖ ਸਭਾ ਦੇ ਲੇਖਕਾਂ ਵੱਲੋਂ, ਪੰਜਾਬੀ ਸਾਹਿਤ ਅਕੈਡਮੀ ਦੇ ਨੁਮਾਇੰਦਿਆਂ ਵੱਲੋਂ ਵਾਰ-ਵਾਰ ਮੰਗ ਕੀਤੀ ਜਾਂਦੀ ਕਿ ਇਹਨੂੰ ਖਾਲੀ ਕਰਾਇਆ ਜਾਵੇ, ਤੇ ਭਾਸ਼ਾ ਵਿਭਾਗ ਵੀ ਮਹਿਸੂਸ ਕਰਦਾ ਕਿ ਇਸ ਦੀ ਬਹੁਤ ਮੁੱਲਵਾਨ ਜਿਹੜੀ ਇੱਕ ਐਸੈਟ ਹੈਗੀ ਆ, ਬਿਲਡਿੰਗ ਹੈਗੀ ਆ, ਇਹਦੇ ਕੋਲ ਹੋਣੀ ਚਾਹੀਦੀ ਆ ਤਾਂ ਕਿ ਜਿਸ ਕੰਮ ਲਈ ਬਣੀ ਆ, ਉਸ ਕੰਮ ਲਈ ਵਰਤੀ ਜਾ ਸਕੇ। ਅਸੀਂ ਸਰਕਾਰ ਨੂੰ ਲਿਖਿਆ ਇਹਦੇ ਬਾਰੇ ਤੇ ਬਾਕੀ ਜਥੇਬੰਦੀਆਂ ਵੀ ਇਹਦੀ ਮੰਗ ਕਰ ਚੁੱਕੀਆਂ। ਉਮੀਦ ਹੈ ਸਰਕਾਰ ਇਹ 'ਤੇ ਛੇਤੀ ਆਪਣਾ ਧਿਆਨ ਦੇ ਕੇ ਇਹਨੂੰ ਵਿਹਲਾ ਕਰਾ ਕੇ ਭਾਸ਼ਾ ਵਿਭਾਗ ਦੇ ਹਵਾਲੇ ਕਰਾਏਗੀ।
ਇਸ ਤੋਂ ਇਲਾਵਾ ਨਾ ਤਾਂ ਪਿਛਲੇ ਸਮੇਂ ਤੋਂ ਵਿਭਾਗ ਲੇਖਕਾਂ ਲਈ ਸ਼੍ਰੋਮਣੀ ਐਵਾਰਡ ਜਾਰੀ ਕਰ ਚੁੱਕਿਆ ਹੈ, ਨਾ ਹੀ ਹੁਣ ਉੱਚ ਪੱਧਰੀ, ਜ਼ਿਲ੍ਹਾ ਪੱਧਰੀ ਸਲਾਹਕਾਰ ਕਮੇਟੀਆਂ ਬਣਦੀਆਂ ਨੇ। ਭਾਵੇਂ ਵਿਭਾਗ ਵੱਲੋਂ ਆਪਣੀਆਂ ਕਈ ਪੁਰਾਣੀਆਂ ਪੁਸਤਕਾਂ ਨੂੰ ਡਿਜੀਟਲਾਈਜ਼ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਲੇਖਕ ਨਾਨਕ ਸਿੰਘ ਦੀਆਂ ਕੁਝ ਪੁਰਾਣੀਆਂ ਯਾਦਗਾਰਾਂ ਵੀ ਸਾਂਭੀਆਂ ਨੇ, ਜਿਨ੍ਹਾਂ ਵਿੱਚ ਉਹਨਾਂ ਦੀ ਘੜੀ ਤੇ ਕੁਝ ਹੱਥ ਲਿਖਤਾਂ ਸ਼ਾਮਲ ਹਨ। ਸੱਭਿਆਚਾਰ ਨਾਲ ਜੁੜੀਆਂ ਪੁਰਾਤਨ ਚੀਜ਼ਾਂ ਦੀ ਪ੍ਰਦਰਸ਼ਨੀ ਲਗਾਈ ਹੈ। ਕਈ ਹੱਥ ਲਿਖਤਾਂ ਪੁਸਤਕਾਂ ਵੀ ਸਾਂਭੀਆਂ ਨੇ, ਪਰ ਕੰਪਿਊਟਰ ਨਾਲ ਬਣਾਏ ਵਿਭਾਗ ਦੇ ਇਸ ਮਾਡਲ ਦੀ ਦਿੱਖ ਦਾ ਅਮਲ ਹਾਲੇ ਵੀ ਅਸਲ ਮਾਡਲ ਤੇ ਨਹੀਂ ਹੋਇਆ। ਅੱਜ ਹਰ ਪੰਜਾਬੀ ਇਹੀ ਸਵਾਲ ਪੁੱਛ ਰਿਹਾ ਹੈ, ਇਹ ਕਿਵੇਂ ਸੰਭਵ ਹੋਵੇਗਾ?
ਤੇ ਇਹਦੇ ਲਈ ਬੜੀ ਰਾਜਸੀ ਵਿਲ ਚਾਹੀਦੀ ਆ, ਇੱਛਾ ਸ਼ਕਤੀ ਚਾਹੀਦੀ ਆ, ਜਿਹੜੀ ਇਹ ਪਹਿਲਾਂ ਬਹੁਤ ਪ੍ਰਚੰਡ ਸੀ, ਪਰ ਪਿਛਲੇ ਕਈ ਦਹਾਕਿਆਂ 'ਚ ਸਹਿਜੇ ਸਹਿਜੇ ਮੱਧਮ ਪੈਂਦੀ ਪੈਂਦੀ ਬਹੁਤ ਮੱਧਮ ਹੋ ਗਈ।
ਵਿਭਾਗ ਲਈ ਸਰਕਾਰਾਂ ਦੀ ਮੱਧਮ ਪੈਂਦੀ ਦਿਲਚਸਪੀ ਦਾ ਸਬੂਤ ਵਿਭਾਗ ਦੀ ਹਾਲਤ ਆਪ ਦੇ ਰਹੀ ਹੈ। ਇਸ ਦੇ ਹਰ ਦਿਨ ਕਮਜ਼ੋਰ ਹੋਣ ਬਾਵਜੂਦ ਅਸੀਂ ਪੰਜਾਬੀ ਅਖਵਾਉਣੋਂ ਨਹੀਂ ਹਟਦੇ।
ਪੰਜਾਬੀ ਬੰਦੇ ਬਿਨਾਂ ਪੰਜਾਬੀ ਬੋਲਣ ਤੋਂ ਹੀ ਕਈ ਵਾਰੀ ਆਪਣੇ ਆਪ ਨੂੰ ਪੰਜਾਬੀ ਅਖਵਾ ਲੈਂਦੇ ਆ, ਕੰਮ ਸਾਰ ਲੈਂਦੇ ਆ। ਇਹ ਸ਼ਾਇਦ ਪੰਜਾਬੀ ਅਸੀਂ ਵਾਹਿਦ ਉਹ ਲੋਕ ਹਾਂ ਜਿਹੜੇ ਕਈ ਵਾਰੀ ਤਾਂ ਆਪਣੀ ਬੋਲੀ ਨੂੰ ਬੋਲਦਿਆਂ ਸੰਗ ਵੀ ਮਹਿਸੂਸ ਕਰਦੇ ਹਾਂ, ਤੇ ਸਾਨੂੰ ਲੰਮੇ ਸਮੇਂ ਤੋਂ ਇਹ ਲੱਗਣ ਵੀ ਲੱਗਿਆ ਹੋਇਆ ਕਿ ਸ਼ਾਇਦ ਜਿਹੜੀ ਵਿਗਿਆਨ ਤੇ ਟੈਕਨੋਲੋਜੀ ਦੀ ਪੜ੍ਹਾਈ ਆ, ਉਹ ਅੰਗਰੇਜ਼ੀ ਵਿੱਚ ਹੀ ਹੋ ਸਕਦੀ ਹੈ। ਸਾਡਾ ਬਹੁਤ ਵੱਡਾ ਵਹਿਮ ਆ।
ਇਸ ਵਹਿਮ ਨੂੰ ਕੱਢਣ ਲਈ ਸਾਨੂੰ ਕਹਿਣਾ ਪੈਣਾ ਹੈ, ਮੈਂ ਪੰਜਾਬੀ, ਪੰਜਾਬ ਦੇ ਰਹਿਣ ਵਾਲਾ, ਅੱਖਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਸਮਝਣਾ ਪੈਣਾ ਏ, ਮਾਂ ਬੋਲੀ ਨੂੰ ਜੇ ਭੁੱਲ ਜਾਵੋਗੇ, ਕੱਖਾਂ ਵਾਂਗੂੰ ਰੁਲ ਜਾਵੋਗੇ।